ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ AV18 news ਤੋਂ। AV18 ਦੀ ਟੀਮ ਅੱਜ ਏ.ਐਸ ਸਕੂਲ ਵਿਖੇ ਪਹੁੰਚੀ ਹੈ, ਜਿੱਥੇ ਕਿ ਸਾਡੇ ਖੰਨੇ ਦਾ ਰੈਪਿਊਟਿਡ ਇਲੈਕਸ਼ਨ ਏ.ਐਸ ਮੈਨੇਜਮੈਂਟ ਐਂਡ ਟਰਸਟ ਦਾ ਵੈ 31 ਮਾਰਚ ਨੂੰ ਹੋਣ ਜਾ ਰਿਹਾ ਵਾ, ਜਿਹਨੂੰ ਲੈ ਕੇ ਸਾਡੇ ਸ਼ਹਿਰ ਦੇ ਵਿੱਚ ਹਮੇਸ਼ਾ ਦੋ ਪੈਨਲ ਬਣਦੇ ਨੇ। ਇਸ ਵਾਰੀ ਵੀ ਇਹੀ ਉਮੀਦ ਕਰਦੇ ਹਾਂ ਕਿ ਦੋ ਹੀ ਬਣਨਗੇ ਤੇ ਉਹਦੇ ਅਧੀਨ ਹੀ ਜਿਹੜਾ ਇਲੈਕਸ਼ਨ ਹੈ ਉਹ ਲੜਿਆ ਜਾਊਗਾ। ਸਾਡੇ ਨਾਲ ਵਿਜ਼ਨਰੀ ਪੈਨਲ ਹੈ ਜਿਹੜਾ ਕਿ ਪਹਿਲਾਂ ਇਹਦੇ ਤੇ ਕਾਬਜ ਵੀ ਰਿਹਾ ਵਾ, ਉਹਦੇ ਮੈਂਬਰ ਸਾਹਿਬਾਨ ਨੇ, ਕਿਉਂਕਿ 15 ਤਰੀਕ, 13 ਤਰੀਕ ਸੌਰੀ, ਲਾਸਟ ਡੇਟ ਹੈ ਜੀ ਕੰਟੈਸਟ ਕਰਨ ਦੀ। ਮੈਕਸਿਮਮ ਮੈਂਬਰਸ ਨੇ ਅੱਜ ਕੰਟੈਸਟ ਕਰ ਦਿੱਤਾ ਵਾ। ਸਾਡੇ ਨਾਲ ਸਾਬਕਾ ਜਿਹੜੇ ਪ੍ਰਧਾਨ ਰਹੇ ਨੇ ਇਸ ਟੈਨਿਓਰ ਦੇ ਵਿੱਚ, ਸ਼ਮਿੰਦਰ ਮਿੰਟੂ ਜੀ ਖੜੇ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਇਸ ਵਾਰੀ ਵਿਜ਼ਨਰੀ ਪੈਨਲ ਕੀ ਜਿਹੜੇ ਡਿਵੈਲਪਮੈਂਟ ਲੈ ਕੇ ਜਾਂ ਕੀ ਡਿਵੈਲਪਮੈਂਟ ਦੀ ਮੈਂਟੈਲਿਟੀ ਲੈ ਕੇ ਪਬਲਿਕ ਦੀ ਕਚਹਿਰੀ 'ਚ ਜਾ ਰਿਹਾ। ਪਹਿਲਾਂ ਤਾਂ sir, welcome and best of luck for your contest.
Thank you Vadera ਸਾਹਿਬ ਤੇ ਹਰਪ੍ਰੀਤ ਆਹਲੂਵਾਲੀਆ ਜੀ। ਅੱਜ AV18 news ਦਾ ਬਹੁਤ ਬਹੁਤ ਧੰਨਵਾਦ ਆ। ਤੁਸੀਂ ਸਾਡੇ ਇੱਥੇ ਅੱਜ ਡਾਕੂਮੈਂਟ ਅਸੀਂ ਫਾਈਲ ਕਰਨ ਵਾਸਤੇ ਆਏ, ਸਾਡੀ ਟੀਮ ਸਾਰੀ ਆਈ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਦੁਬਾਰਾ ਫੇਰ ਸਾਡੀ ਜਨਤਾ ਦੀ, ਖੰਨੇ ਦੀ, ਜਿਹੜੇ ਸਾਡੇ ਵੋਟਰਸ ਨੇ, ਉਹਨਾਂ ਦੀ ਕਚਹਿਰੀ 'ਚ ਖੜ੍ਹੇ ਹਾਂ ਅਸੀਂ, because ਅਸੀਂ 3 ਸਾਲ ਬਹੁਤ ਅੱਛੇ ਤਰੀਕੇ ਨਾਲ ਸਾਡੀ ਟੀਮ ਨੇ ਕੰਮ ਕੀਤਾ। ਜਿਹੜਾ ਵਿਜ਼ਨਰੀ ਪੈਨਲ ਆਫ ਐਜੂਕੇਸ਼ਨ ਹੈਗਾ, ਤਾਂ ਬੜੀ ਡਿਵੈਲਪਮੈਂਟ ਦੀ ਕੰਮ ਕੀਤੀ ਹੈ। ਅਸੀਂ ਇਕੱਲੇ ਇਕੱਲੇ ਸਾਡੇ ਅਸੀਂ ਤੁਹਾਨੂੰ ਸਾਰੀ ਜਿਹੜੇ ਸਾਡੇ ਵੋਟਰਸ ਨੇ, ਸਾਡੇ ਸ਼ਹਿਰ ਵਾਸੀ ਨੇ, ਉਹਨਾਂ ਨੂੰ ਅਸੀਂ ਅਲੱਗ-ਅਲੱਗ ਲੀਫਲੈਟ ਬਣਾ ਕੇ ਅਸੀਂ ਪੂਰਾ ਪ੍ਰੈਜੈਂਟੇਸ਼ਨ ਦੇਵਾਂਗੇ, ਡਿਜੀਟਲ ਵੀ ਦੇਵਾਂਗੇ ਅਸੀਂ, ਅਤੇ ਜੋ ਜੋ ਅਸੀਂ ਕੀਤੀਆਂ ਨੇ ਤਰੱਕੀਆਂ, ਤਾਂ ਡਿਵੈਲਪਮੈਂਟ ਕੀਤੀ ਆ, ਉਹ ਸਾਰੇ ਅਸੀਂ ਕਰਾਂਗੇ। ਅਤੇ ਨੈਕਸਟ ਵੀ ਸਾਡਾ ਜਿਹੜਾ ਹੈਗਾ ਵੀ ਸਾਡੇ ਅਸੀਂ ਰਿਕੁਐਸਟ ਕਰਦੇ ਹਾਂ ਸਾਰੇ ਵੋਟਰਸ ਨੂੰ ਵੀ ਸਾਡੇ ਪੈਨਲ ਨੂੰ ਮੈਕਸੀਮਮ ਵੋਟ ਪਾਓ, ਸੋ that ਕਿ ਓਨੈਸਟੀ ਨਾਲ, ਡੈਡੀਕੇਸ਼ਨ ਨਾਲ ਅਤੇ ਟਰਾਂਸਪੇਰੈਂਸੀ ਨਾਲ ਜਿਹੜਾ ਕੰਮ ਕੀਤਾ, ਅਸੀਂ ਫਿਰ ਅੱਗੇ ਡਿਵੈਲਪਮੈਂਟ ਕਰੀਏ। ਇਹ ਜਿਹੜੀ ਧਰੋਹਰ ਹੈਗੀ ਆ, ਤਕਰੀਬਨ 115 ਸਾਲ ਦੀ ਪੁਰਾਣੀ ਜਿਹੜੀ ਧਰੋਹਰ ਹੈਗੀ ਆ, ਇਹਨੂੰ ਅਸੀਂ, ਤੁਸੀਂ ਦੇਖ ਹੀ ਰਹੇ ਹੋ ਚੇਂਜਸ ਜਿਹੜੀਆਂ ਹੈਗੀਆਂ ਨੇ, ਹੋਰ ਇਹਨੂੰ ਚੇਂਜ ਕਰੀਏ। ਤਾਂ ਸਾਡਾ ਜਿਹੜਾ ਹੁਣ ਨੈਕਸਟ ਮੋਟਿਵ ਹੋਊਗਾ ਤਾਂ ਅਸੀਂ ਯੂਨੀਵਰਸਿਟੀ ਦੇ ਵਿੱਚ ਇਹਨੂੰ ਤਬਦੀਲ ਕਰਾਂਗੇ। Thank you sir, thank you so much.
ਬਿਲਕੁਲ ਜੀ, ਬਹੁਤ ਵਧੀਆ ਸਰ ਨੇ ਜਿਹੜੀ ਗੱਲ ਦੱਸੀ ਹੈ ਕਿ ਜਿਹੜਾ ਇਸ ਵਾਰੀ ਉਹਨਾਂ ਦਾ ਵਿਜ਼ਨ ਆ, ਇਹਨੂੰ ਯੂਨੀਵਰਸਿਟੀ ਤਬਦੀਲ ਕਰਨ ਦਾ। ਕਹਿੰਦੇ ਨੇ ਵਿਜ਼ਨ ਹਾਈ ਰੱਖਾਂਗੇ ਤਾਂ ਉਹਨੂੰ ਪਾਉਣ ਦੇ ਲਈ ਮਿਹਨਤ ਵੀ ਉਨੀ ਹੀ ਜ਼ਿਆਦਾ ਕਰਨੀ ਪਊਗੀ। ਸਾਡੇ ਨਾਲ ਵਿਪਲੇਸ਼ ਘਈ ਜੀ ਨੇ, ਜਿਨ੍ਹਾਂ ਨੇ ਕਿ ਅੱਜ ਹੀ ਕੰਟੈਸਟ ਕੀਤਾ। ਸਰ, ਦੇਖਿਆ ਵਾ ਯੂਥ ਵੀ ਹੋ ਤੁਸੀਂ, ਸਭ ਤੋਂ ਮੇਨ ਗੱਲ ਹੈ ਸਰ, ਇੱਕ ਉਦਯੋਗਿਕ ਘਰਾਣੇ ਦੇ ਨਾਲ ਨਾਲ, ਸਮਾਜ ਸੇਵੀ ਦੇ ਨਾਲ ਨਾਲ, ਜਿਹੜੇ ਸਾਡੇ ਹੈਰੀਟੇਜ ਇੰਸਟੀਚਿਊਟਸ ਆਫ ਸਟੱਡੀਜ਼ ਨੇ, ਇਹਨਾਂ ਨਾਲ ਵੀ ਤੁਸੀਂ ਤੇ ਤੁਹਾਡੀ ਫੈਮਿਲੀ ਬੜਾ ਲਗਾਵ ਰੱਖਦੀ ਹੈ। ਅੱਜ ਸਰ ਕੰਟੈਸਟ ਕੀਤਾ, ਕੀ ਵਿਜ਼ਨ, ਕੀ ਸੋਚ ਲੈ ਕੇ ਤੁਸੀਂ ਪਬਲਿਕ ਦੇ ਕੋਲ, ਵੋਟਰਾਂ ਦੀ ਕਚਹਿਰੀ 'ਚ ਜਾ ਰਹੇ ਹੋ?
ਪਹਿਲਾਂ ਤਾਂ ਮੈਂ ਵਿੱਕੀ ਜੀ ਤੇ ਹਰਪ੍ਰੀਤ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅਸੀਂ ਤੁਹਾਨੂੰ ਜ਼ਿਕਰ ਕੀਤਾ, ਅੱਜ ਅਸੀਂ ਨੋਮੀਨੇਸ਼ਨ ਫਿਲ ਕਰਨ ਆ ਰਹੇ ਹਾਂ, ਤੁਸੀਂ ਸਾਡੇ ਤੋਂ ਪਹਿਲਾਂ ਪਹੁੰਚੇ, ਸਾਡੀ ਵੇਟ ਕਰ ਰਹੇ ਸੀਗੇ। ਬਹੁਤ ਬਹੁਤ ਧੰਨਵਾਦ ਤੁਹਾਡਾ ਸਰ। ਅੱਜ ਦੁਬਾਰਾ ਅਸੀਂ ਇਸ ਮੌਕੇ ਤੇ ਇਕੱਠੇ ਹੋਏ ਹਾਂ ਕਿ ਕੋਈ ਇੱਕ ਸਮਾਜ ਦਾ ਕੋਈ ਇੱਕ ਨਵਾਂ ਪੈਰ ਅੱਗੇ ਕਦਮ ਰੱਖਣ ਦੀ ਸਾਡੇ 'ਤੇ ਪਰਮਾਤਮਾ ਵੱਲੋਂ ਬਖਸ਼ਿਸ਼ ਹੋਈ ਹੈ ਕਿ ਅੱਜ ਨੋਮੀਨੇਸ਼ਨ ਅਸੀਂ ਫਿਲ ਕੀਤਾ ਹੈ ਏ.ਐਸ ਮੈਨੇਜਮੈਂਟ ਦਾ। ਇਹ ਬੜਾ ਹੀ ਪੁਰਾਣਾ ਉੱਘਾ ਇੰਸਟੀਟਿਊਸ਼ਨ ਹੈ ਜੀ, ਜਿਹੜੇ ਮਲਟੀਪਲ ਕਾਲਜਸ ਹੈ, ਮਲਟੀਪਲ ਸਕੂਲਸ ਹੈ। ਮੈਂ ਆਪ ਸਟੂਡੈਂਟ ਰਿਹਾ ਜੀ, ਬਤੌਰ ਹੈੱਡ ਬੋਏ ਮੈਂ ਏ.ਐਸ ਮਾਡਰਨ ਦੇ ਵਿੱਚ ਪਲੱਸ 2 ਕੰਪਲੀਟ ਕੀਤੀ ਹੈ, ਪਲੱਸ ਤੇ ਬੀਕਾਮ ਦੇ ਵਿੱਚ ਮੈਂ ਸਟੂਡੈਂਟ ਰਿਹਾ ਇਸ ਕਾਲਜ ਦਾ ਜੀ। ਤੇ ਮੇਰੇ ਫਾਦਰ ਸਾਹਿਬ, ਮੇਰੇ ਦਾਦਾ ਜੀ ਸਭ ਇੱਥੇ ਇਸੇ ਇੰਸਟੀਟਿਊਟ ਤੋਂ ਪੜ੍ਹੇ ਹੋਏ ਹੈ। ਤੇ ਫਾਦਰ ਸਾਹਿਬ ਨੇ ਬੀਇੰਗ ਸਟੂਡੈਂਟ ਵੀ ਇੱਥੇ ਸਿੱਖਿਆ ਤੇ ਮੁੜ ਕੇ ਇਲੈਕਸ਼ਨ ਜਿਹੜੇ ਹੁੰਦੇ ਆ ਇਹ ਸਾਡੇ ਮੈਨੇਜਮੈਂਟ ਦੇ, ਉਹ ਵੀ ਲੜੇ, ਉਹਦੇ ਵਿੱਚ ਵੀ ਯੋਗਦਾਨ ਆਪਣਾ ਪਾਉਂਦੇ ਰਹੇ। ਹੁਣ ਕਾਂਗਰਸ ਪੈਨਲ ਦੀ ਟੀਮ ਬੜੀ ਸ਼ਾਨਦਾਰ, ਪਿਛਲੀ ਵਾਰ ਵੀ ਬੜਾ ਸ਼ਾਨਦਾਰ ਪ੍ਰਦਰਸ਼ਨ ਸੀਗਾ ਵਿਜ਼ਨਰੀ ਪੈਨਲ ਫॉर ਐਜੂਕੇਸ਼ਨ ਦਾ, ਜਿਹਨੂੰ ਲੀਡ ਕਰ ਰਹੇ ਹੈ ਸ਼ਮਿੰਦਰ ਜੀ, ਅੱਜ ਸਾਡੇ ਨਾਲ ਹੀ ਖੜ੍ਹੇ ਹੈ। ਤੇ ਅਸੀਂ ਹੁਣ ਆਪਣਾ ਯੋਗਦਾਨ ਜਿਹੜਾ ਹੈਗਾ ਐਜ਼ ਸੱਚ ਫੈਮਿਲੀ ਵੱਲੋਂ ਪ੍ਰੇਰਿਤ ਹੋਏ ਹੋਏ ਹੈ, ਇਸ ਇੰਸਟੀਟਿਊਸ਼ਨ ਨੂੰ ਅੱਗੇ ਵਧਾਉਣ ਵਾਸਤੇ ਜਿਹੜਾ ਵਿਜ਼ਨ ਹੈਗਾ ਉਹਦੇ ਉੱਤੇ ਕੰਮ ਕਰਨਾ ਚਾਹੁੰਦੇ ਆ ਐਜ਼ ਅ ਯੂਥ, ਕਿ ਜਿਹੜੇ ਸਟੂਡੈਂਟਸ ਹੈ ਉਹਨਾਂ ਨੂੰ ਕਿਹੋ ਜਿਹੀ ਡਾਇਰੈਕਸ਼ਨ ਚਾਹੀਦੀ ਹੈ। ਮੇਰੀ ਆਪਣੀ ਐਡੂਕੇਸ਼ਨ ਜਿਹੜੀ ਹੈਗੀ ਹੈ, ਬੈਕਗਰਾਊਂਡ ਹੈ, ਏ.ਐਸ ਤੋਂ ਵੀ ਪੜ੍ਹਿਆ ਮੈਂ ਜੀ। ਫਿਰ ਇੱਥੋਂ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਮੈਂ ਪੋਸਟ ਗ੍ਰੈਜੂਏਸ਼ਨ ਕਰਨ ਲਈ one of the India's prestigious institution SP Jain Management College ਹੈ ਮੁੰਬਈ 'ਤੇ, ਉੱਥੋਂ ਵੀ ਮੈਂ ਆਪਣੀ ਪੋਸਟ ਗ੍ਰੈਜੂਏਸ਼ਨ ਕੰਪਲੀਟ ਕਰਕੇ ਆਇਆ ਸੀਗਾ। ਤੇ ਅਸੀਂ ਉੱਥੋਂ ਕਾਫੀ ਐਕਸਪੋਜ਼ਰ ਲਿੱਤਾ ਹੈ ਤੇ ਕਮੀਆਂ ਪਤਾ ਲੱਗਦੀਆਂ ਨੇ ਵੀ ਸਾਡੇ ਸ਼ਹਿਰ ਦੇ ਵਿੱਚ ਸਾਨੂੰ ਐਕਸਪੋਜ਼ਰ ਕਿੱਥੇ ਮਰ ਰਿਹਾ ਹੈ। ਤੇ ਆਪ ਸਾਡਾ ਇੱਕੋ ਏਜੰਡਾ ਵੀ ਐਕਸਪੋਜ਼ਰ ਵੱਧ ਤੋਂ ਵੱਧ ਬੱਚੇ ਦਾ ਕਿਵੇਂ ਵਧੇ, ਉਹਦੇ ਵਾਸਤੇ ਕੋਈ ਗਾਈਡੈਂਸ, ਕੋਈ ਭੱਜ ਨੱਠ ਜੋ ਵੀ ਕਰਨੀ ਹੋਊਗੀ ਅਸੀਂ ਡਟ ਕੇ ਕਰਾਂਗੇ ਜੀ। ਧੰਨਵਾਦ।
Thank you Ghai ਸਾਹਿਬ। ਸਾਡੇ ਨਾਲ ਸ਼ੁਕਲਾ ਜੀ ਵੀ ਖੜੇ ਨੇ। ਸ਼ੁਕਲਾ ਜੀ, ਦੇਖਿਆ ਹੋਇਆ ਕਿ ਪਹਿਲਾਂ ਹੀ ਮੈਂ ਕਹਿ ਕੇ ਹਟਿਆ ਕਿ ਹੈਰੀਟੇਜ ਅਦਾਰੇ ਨੇ ਜੀ ਸਾਡੇ ਤੇ ਪ੍ਰੈਸਟੀਜੀਅਸ ਇਲੈਕਸ਼ਨ ਹੈ ਤੇ ਵਿਜ਼ਨਰੀ ਪੈਨਲ ਆਫ ਐਜੂਕੇਸ਼ਨ, sir, ਇਸ ਵਾਰੀ ਮੇਨ ਕੀ ਲੈ ਕੇ ਜਨਤਾ ਦੀ ਕਚਹਿਰੀ 'ਚ ਜਾ ਰਿਹਾ ਕਿ ਇਹ ਜਿਹੜੇ ਇਹਨਾਂ ਦੀ ਡਿਵੈਲਪਮੈਂਟ ਹੈ ਤੇ ਬੈਟਰਮੈਂਟ ਹੈ ਹੋਰ ਜ਼ਿਆਦਾ ਕੀਤੀ ਜਾ ਸਕੇ?
ਪਹਿਲਾਂ ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਤੁਸੀਂ ਜਿਹੜਾ ਸਾਨੂੰ ਆਪਣੇ ਇੰਟਰਵਿਊ ਲੈਣ ਦਾ ਤੁਸੀਂ ਸਾਨੂੰ ਟਾਈਮ ਦਿੱਤਾ। ਦੇਖੋ, ਹੈਰੀਟੇਜ ਇੰਸਟੀਟਿਊਸ਼ਨ ਤਾਂ ਹੈ, ਆਪਣੇ ਇਲਾਕੇ ਦੀ ਹੈ ਇਹ, ਤੇ ਇਹ ਪਹਿਲਾਂ ਇੰਨੀ ਪਿਛਲੇ ਜਿਹੜੇ ਬਜ਼ੁਰਗਾਂ ਨੇ ਡਿਵੈਲਪਮੈਂਟ ਕਰਨੀ, ਇੱਕ ਤੋਂ ਲੈ ਕੇ ਪਹਿਲਾਂ ਇੱਕ ਸੀਗੀ ਤੇ ਸੱਤ ਸੰਸਥਾਵਾਂ ਬਣ ਗਈਆਂ ਇੱਥੇ। ਤੇ ਜਿਹੜੇ ਪਿਛਲੇ ਸਾਲ ਸਾਡੇ 3 ਸਾਲ ਮੁੰਡਿਆਂ ਨੇ ਕੰਮ ਕੀਤਾ, ਇਹਨਾਂ ਨੇ ਬਹੁਤ ਜ਼ਿਆਦਾ ਡਿਵੈਲਪਮੈਂਟ ਕਰਾਈ, ਤੁਸੀਂ ਦੇਖ ਰਹੇ ਹੋ। ਹੁਣ ਤਾਂ ਆਪਾਂ ਆਫਿਸ ਚੋਂ ਨਿਕਲ ਕੇ ਆਏ ਹਾਂ, ਕਿੰਨੇ ਸ਼ਾਨਦਾਰ ਆਫਿਸ ਬਣੇ ਹੋਏ ਨੇ। ਹੋਰ ਸਪੋਰਟ ਦੇ ਮਾਮਲੇ 'ਚ ਵੀ ਇਹਨਾਂ ਨੇ ਬਹੁਤ ਤਰੱਕੀਆਂ ਕਰਾਈਆਂ ਨੇ। ਬਾਕੀ ਇਸ ਟਾਈਮ ਅੱਜ ਦੀ ਪੋਜੀਸ਼ਨ ਇਹ ਹੈ ਵੀ ਇੱਥੇ ਅੱਗੇ ਦੋ ਪੈਨਲ ਖੜ੍ਹਦੇ ਆ, ਇਸ ਟਾਈਮ ਤਿੰਨ ਦੀ ਤਿਆਰੀ ਹੈ, ਪਰ ਮੈਨੂੰ ਲੱਗਦਾ ਤਿੰਨ ਤੋਂ ਫੇਰ ਦੋ ਹੋ ਜਾਣੇ ਨੇ। ਕਾਰਨ ਇਹ ਹੈ ਵੀ ਜਿਹੜੇ ਸਾਡੇ ਮੁਖਾਲਫ ਪੈਨਲ ਹੈ, ਉਹ ਨਾ ਤਾਂ ਉਹਨਾਂ ਕੋਲ ਕੈਂਡੀਡੇਟ ਲੱਭ ਰਹੇ ਨੇ, ਹੁਣ ਇੱਕ ਦੂਜੇ ਦੀਆਂ ਮਿੰਨਤਾਂ ਕਰਦੇ, ਸਾਡੇ 8 ਪਾ ਲਓ, ਕੋਈ ਕਹਿੰਦਾ ਮੇਰੇ 10 ਪਾ ਲਓ। ਐਂ ਪੈਨਲ ਨਹੀਂ ਬਣਦੇ, ਪੈਨਲ ਬਣਦੇ ਵਿਚਾਰਧਾਰਾ ਨਾਲ। ਜਿਹਦੀ ਜੋ ਵਿਚਾਰਧਾਰਾ ਉਹ ਆਪਣਾ ਪੈਨਲ ਬਣਾ ਕੇ ਆਪਣੇ ਲੋਕਾਂ 'ਚ ਪੇਸ਼ ਕਰੇ ਤੇ ਆਪਣੇ ਵੋਟਾਂ ਜੋ ਉਹਨਾਂ ਦੀ ਹੈਗੀਆਂ ਲੈਣ।
ਤੇ
thank you ਜੀ। ਸਾਡੇ ਨਾਲ, ਹਾਂਜੀ ਪਲੀਜ਼।
ਅਗਲੀ ਗੱਲ ਹੋਰ ਹੈ, ਜਿਹੜਾ ਦੂਜਾ ਪੈਨਲ ਪਿਛਲੀ ਵਾਰ ਮੁਖਾਲਫਤ ਸੀਗਾ, ਮਤਲਬ ਆਪੋਜੀਸ਼ਨ ਸੀਗਾ, ਉਹ ਤਾਂ 1.5 ਮਹੀਨੇ ਪਹਿਲਾਂ ਹੀ ਭੱਜ ਗਏ। ਉਹ ਮਤਲਬ ਕਿ ਜਾਂ ਤਾਂ ਇਹਨਾਂ ਨੇ ਬਹਿ ਕੇ ਮੁਕਾਬਲਾ ਕਰਦੇ ਨਾ, ਸਵਾਲ ਪੁੱਛਦੇ, ਜਵਾਬ ਪੁੱਛਦੇ, ਇਹਨਾਂ ਧਰਨੇ ਦਿੰਦੇ ਵੀ ਤੁਸੀਂ ਕੰਮ ਸਹੀ ਨਹੀਂ ਕਰਦੇ। ਬਜਾਏ ਇਸ ਕੰਮ ਤੋਂ ਉਹ ਪਹਿਲਾਂ ਹੀ 14-15 ਮਹੀਨੇ ਪਹਿਲਾਂ ਪਹਿਲਾਂ ਖਹਿੜਾ ਚਲਾ ਕੇ ਭੱਜ ਗਏ ਵੀ ਜੋ ਲੋਕਾਂ ਦੀ ਕਚਹਿਰੀ ਆਏ ਹੋ ਤੁਸੀਂ 3 ਸਾਲ ਬਾਅਦ ਚੁਣ ਕੇ ਭੇਜੋ, 3 ਸਾਲ ਕੰਮ ਕਰਕੇ ਦਿਖਾਓ ਲੋਕਾਂ ਨੂੰ, ਆਪੋਜੀਸ਼ਨ ਕਰੋ। ਇਹ ਕੋਈ ਤਰੀਕਾ ਥੋੜ੍ਹੀ ਹੈ? ਅੱਜ ਫੇਰ ਤੁਸੀਂ ਫੇਰ ਖੜਨ ਲੱਗੇ ਹੋ, ਤੁਹਾਡਾ ਤਾਂ ਹੱਕ ਹੀ ਨਹੀਂ ਬਣਦਾ ਖੜਨ ਦਾ।
ਜਿਵੇਂ ਕਿ ਉਹਨਾਂ ਨੇ ਕਿਹਾ ਵਾ ਕਿ ਜੇਕਰ ਕਿਸੇ ਵੀ ਤਰ੍ਹਾਂ ਦੀ ਕੋਈ ਦਿੱਕਤ ਹੈ, ਆਪਸ ਦੇ ਵਿੱਚ ਕੋਈ ਜੇਕਰ ਮਨ ਮੁਟਾਵ ਹੈ, ਤਾਂ ਉਹ ਇੱਕ ਟੇਬਲ ਤੇ ਬੈਠੋ, ਕਿਉਂਕਿ ਇਹ ਹੈਰੀਟੇਜ ਅਦਾਰੇ ਨੇ ਤੇ ਸ਼ਹਿਰ ਦੇ ਵਿੱਚ ਇਹਨਾਂ ਦਾ ਬਹੁਤ ਵੱਡਾ ਨਾਮ ਹੈ। ਸਾਡੇ ਨਾਲ ਲੁਥਰਾ ਸਾਹਿਬ ਵੀ ਖੜੇ ਨੇ। ਲੁਥਰਾ ਸਾਹਿਬ, ਤੁਸੀਂ ਪਹਿਲਾਂ ਵੀ ਸੇਵਾਵਾਂ ਦੇ ਰਹੇ ਹੋ ਤੇ ਹੁਣ ਸਰ ਕੀ ਫਿਊਚਰਿਸਟਿਕ ਪਲਾਨ ਲੈ ਕੇ ਇਸ ਵਾਰੀ ਜਨਤਾ ਦੀ ਕਚਹਿਰੀ 'ਚ ਜਾ ਰਹੇ ਹੋ?
ਪਹਿਲਾਂ ਤਾਂ ਵਡੇਰਾ ਸਾਹਿਬ ਤੁਹਾਡਾ, ਆਹਲੂਵਾਲੀਆ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਤੇ ਜਿਸ ਤਰ੍ਹਾਂ ਪ੍ਰਧਾਨ ਜੀ ਨੇ ਤੁਹਾਨੂੰ ਦੱਸਿਆ ਕਿ ਇਹਨੂੰ ਯੂਨੀਵਰਸਿਟੀ ਬਣਾਉਣ ਦਾ ਸਾਡਾ ਪਲਾਨ ਹੈ, ਉਸ 'ਤੇ ਅਸੀਂ ਕੰਮ ਕਰਾਂਗੇ। ਬਾਕੀ ਸਾਡੇ ਬਹੁਤ ਸਾਰੇ ਪ੍ਰੋਜੈਕਟ ਜਿਹੜੇ ਪਾਈਪਲਾਈਨ ਦੇ ਵਿੱਚ ਨੇ, ਅਸੀਂ 3 ਸਾਲ ਇੰਨਾ ਕੰਮ ਕੀਤਾ, ਜਲਦੀ ਇਹਦਾ ਜਿਹੜਾ ਚਿੱਠਾ ਅਸੀਂ ਤੁਹਾਨੂੰ ਬਣਾ ਕੇ ਇੱਕ ਸੋਸ਼ਲ ਪਲੇਟਫਾਰਮ 'ਤੇ ਅਸੀਂ ਇਹਨੂੰ ਲਾਂਚ ਵੀ ਕਰਾਂਗੇ, ਜਿਹੜੇ 3 ਸਾਲ ਦੇ ਵਿੱਚ ਅਸੀਂ ਕੰਮ ਕੀਤੇ ਨੇ। ਅਤੇ ਕੋਵਿਡ ਪੀਰੀਅਡ ਦੇ ਬਾਵਜੂਦ ਵੀ ਅਸੀਂ ਇਸ ਤਰ੍ਹਾਂ ਜਿੱਥੇ ਸਰਵਾਈਵਲ ਚੰਗੇ ਚੰਗੇ ਕਾਲਜਾਂ ਦਾ ਮੁਸ਼ਕਿਲ ਹੋ ਗਿਆ, ਅਸੀਂ ਉਸ ਦੌਰ ਦੇ ਵਿੱਚੋਂ ਨਿਕਲ ਕੇ 6 ਇੰਸਟੀਚਿਊਟ ਸਾਡੇ ਘਾਟੇ ਦੇ ਵਿੱਚ ਸੀਗੇ, 7 ਦੇ ਵਿੱਚੋਂ 6। ਅੱਜ ਦੀ ਡੇਟ ਦੇ ਵਿੱਚ ਇੱਕ ਇੰਸਟੀਚਿਊਟ ਸਾਡਾ ਥੋੜ੍ਹਾ ਜਿਹਾ ਲੋਸ 'ਚ ਹੈ, ਬਾਕੀ ਸਾਰੇ ਇੰਸਟੀਚਿਊਟ ਪ੍ਰੋਫਿਟ 'ਚ ਨੇ। ਇਹ ਅੱਜ ਤੱਕ ਇਹ ਕਦੀ ਨਹੀਂ ਹੋਇਆ। ਸਾਡੀ ਸਾਰੀ ਟੀਮ ਨੇ, ਸਾਡੇ ਪ੍ਰਧਾਨ ਜੀ ਨੇ, ਸਾਡੇ ਸੀਨੀਅਰ ਮੈਂਬਰ ਸ਼ਰਮਾ ਜੀ, ਤਜਿੰਦਰ ਸ਼ਰਮਾ ਜੀ, ਸ਼ੀਲਾ ਜੀ, ਸਾਡੇ ਮੈਂਟਰ ਨੇ ਰਜੀਵ ਰਾਏ ਮਹਿਤਾ ਜੀ, ਵਿਕਾਸ ਮਹਿਤਾ ਜੀ, ਸਾਰੇ ਸੀਨੀਅਰ ਮੈਂਬਰਾਂ ਨੇ ਡਟ ਕੇ ਮਿਹਨਤ ਕੀਤੀ ਹੈ। ਅਸੀਂ ਸਾਡੀ ਜਿਹੜੀ ਵਿਜ਼ਨ ਹੈ, ਜਿਹੜੀ ਤੁਹਾਨੂੰ ਦੱਸੀ ਹੈ ਅਸੀਂ ਡਿਵੈਲਪਮੈਂਟ ਦੀ, ਚਾਹੇ ਇਨਫਰਾਸਟਰਕਚਰ ਹੈ, ਚਾਹੇ ਸਪੋਰਟਸ ਵੱਲ ਹੈ, ਅਸੀਂ ਹੁਣ ਤਾਂ ਹੀ ਸਾਡਾ ਨਾਮ ਵਿਜ਼ਨਰੀ ਪੈਨਲ ਆਫ ਐਜੂਕੇਸ਼ਨ ਹੈ। ਅਸੀਂ ਜਿਹੜੀ ਸਾਡੀ ਵਿਜ਼ਨ ਹੈ, ਅਸੀਂ ਇਹਨੂੰ ਰਿਐਲਿਟੀ ਦੇ ਵਿੱਚ ਟਰਾਂਸਫਾਰਮ ਕਰਨਾ। ਸਾਡਾ ਪ੍ਰੋਜੈਕਟ ਚੱਲ ਰਿਹਾ। ਅਸੀਂ ਜਲਦੀ ਅਸੀਂ ਸਾਰੇ ਤੁਹਾਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵਿਜ਼ਨਰੀ ਪੈਨਲ ਨੂੰ ਇੱਕ ਵਾਰ ਫੇਰ ਮੌਕਾ ਦਿਓ, ਤਾਂ ਜੋ ਸਾਡੇ ਜਿਹੜੇ ਕੰਮ ਜਿਹੜੇ ਪਾਈਪਲਾਈਨ ਦੇ ਵਿੱਚ ਅਸੀਂ ਉਹਨਾਂ ਨੂੰ ਪੂਰਾ ਕਰ ਸਕੀਏ। ਧੰਨਵਾਦ ਜੀ।
Thank you Luthra ਜੀ। ਸਾਡੇ ਨਾਲ ਤਜਿੰਦਰ ਸ਼ਰਮਾ ਜੀ ਵੀ ਖੜੇ ਨੇ। ਸਰ, ਦੇਖਿਆ ਵਾ ਕਿ ਬਹੁਤ ਰੈਪਿਊਟਿਡ ਇਲੈਕਸ਼ਨ ਨੇ ਤੇ ਹੁਣ ਟਾਈਮ ਵੀ ਸਰ ਥੋੜ੍ਹਾ ਹੀ ਰਹਿ ਗਿਆ, ਕੋਈ 31 ਮਾਰਚ ਨੂੰ ਤਾਂ ਇਲੈਕਸ਼ਨ ਹੋਣੇ ਜਾ ਰਹੇ ਨੇ, ਤਾਂ ਸਰ ਤੁਸੀਂ ਸਾਡੇ ਚੈਨਲ ਦੇ ਰਾਹੀਂ ਜਿਹੜੇ ਵੋਟਰਸ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਭ ਤੋਂ ਪਹਿਲਾਂ ਹਰਪ੍ਰੀਤ ਜੀ ਤੇ ਵਿੱਕੀ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਅੱਜ ਸਮਾਂ ਕੱਢ ਕੇ ਸਾਡੇ ਕੋਲ ਇੱਥੇ ਆਏ ਹੋ। ਅੱਜ ਜਿਹੜਾ ਇਲੈਕਸ਼ਨ ਹੋ ਰਿਹਾ, 3 ਸਾਲ ਬਾਅਦ ਅਸੀਂ ਫੇਰ ਲੜਨ ਵਾਸਤੇ ਲੋਕਾਂ ਦੀ ਅਦਾਲਤ ਦੇ ਵਿੱਚ ਜਾ ਰਹੇ ਹਾਂ। ਆਪਣਾ 3 ਸਾਲਾਂ ਦਾ ਲੇਖਾ ਜੋਖਾ ਦੱਸਣ ਵਾਸਤੇ ਲੋਕਾਂ ਨੂੰ ਆ ਰਹੇ ਹਾਂ ਕਿ ਅਸੀਂ 3 ਸਾਲ 'ਚ ਕੀ ਕੀਤਾ। 3 ਸਾਲ ਦੇ ਵਿੱਚ ਜੇ ਮੈਂ ਫੰਡਸ ਦੀ ਗੱਲ ਕਰਾਂ, ਸਰਕਾਰ ਵੱਲੋਂ ਤੇ ਲੋਕਾਂ ਕੋਲੋਂ ਜਿੰਨਾ ਦਾਨ ਅਸੀਂ ਇਕੱਠਾ ਕੀਤਾ, ਮੇਰੇ ਖਿਆਲ ਦੇ ਵਿੱਚ ਕਦੇ ਵੀ ਪਿੱਛੇ ਨਹੀਂ ਇੰਨਾ ਇਕੱਠਾ ਹੋਇਆ। ਮੈਂ ਏਐਸ ਕਾਲਜ ਦੇ ਵਿੱਚ ਸੈਕਟਰੀ ਦੇ ਤੌਰ 'ਤੇ ਕੰਮ ਕੀਤਾ। ਅੱਜ ਤੁਸੀਂ ਉੱਥੋਂ ਦੀ ਦੇਖੋ ਜੋ ਕਾਇਆ ਪਲਟ ਕੀਤੀ ਪਈ ਹੈ ਇਹ ਲੋਕਾਂ ਨੇ, ਸਾਰੇ ਲੋਕਾਂ ਦੇ ਸਹਿਯੋਗ ਨਾਲ ਹੋਇਆ, ਸਰਕਾਰ ਦੇ ਸਹਿਯੋਗ ਨਾਲ ਹੋਇਆ। ਪਿੱਛੇ ਸਰਕਾਰ ਨੇ ਸਾਨੂੰ ਬਹੁਤ ਫੰਡ ਦਿੱਤੇ ਸੀਗੇ। ਅਤੇ ਜਿੱਥੇ ਤੱਕ ਐਜੂਕੇਸ਼ਨ ਦਾ ਸਵਾਲ ਆ, ਸਾਡੀ ਗੇਮਸ ਦੇ ਵਿੱਚ 57 ਮੈਡਲ ਸੋਨੇ ਦੇ ਉੱਥੇ ਮਤਲਬ ਆਏ ਨੇ। ਇਸ ਵਾਰ ਪਹਿਲੀ ਵਾਰੀ ਆ ਕਿ ਫਸਟ ਟਾਈਮ ਇੰਨੇ ਮੈਡਲ ਏ.ਐਸ ਕਾਲਜ ਦੇ ਵਿੱਚ ਆਏ ਅਤੇ ਬਾਕੀ ਸੰਸਥਾ ਦੇ ਵਿੱਚ ਵੀ। ਇਹ ਬਹੁਤ ਮਿਹਨਤ ਕੀਤੀ ਸਭ ਸਾਡੇ ਸੈਕਟਰੀ ਸਾਹਿਬ ਨੇ ਅਤੇ ਅੱਗੇ ਨੂੰ ਵੀ ਅਸੀਂ ਜੋ ਮਤਲਬ ਆਪਣਾ ਹੈਗਾ ਪੂਰਾ ਜ਼ੋਰ ਲਾ ਕੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਸਾਨੂੰ ਇੱਕ ਵਾਰ ਮੌਕਾ ਦਿਓ ਅਤੇ ਫਿਰ ਜਿਹੜਾ ਕਮੀਆਂ ਨੇ ਉਹ ਪੂਰੀਆਂ ਕਰਾਂਗੇ। ਇੰਨਾ ਕਹਿੰਦਾ, ਬਹੁਤ ਧੰਨਵਾਦ ਜੀ, thank you.
Thank you ਜੀ। ਜਿਵੇਂ ਕਿ quality education, overall development of students, ਇਹ ਮੇਨ ਵਿਜ਼ਨ ਦੇ ਵਿੱਚ ਆ। ਸਾਡੇ ਨਾਲ ਅਮਨ ਕਟਾਰੀਆ ਜੀ ਵੀ ਖੜੇ ਨੇ। ਕਟਾਰੀਆ ਸਾਹਿਬ, ਦੇਖਿਆ ਹੋਇਆ ਕਿ ਇੱਕ ਤਾਂ ਆਪਣੇ ਹੈਰੀਟੇਜ ਇੰਸਟੀਚਿਊਟਸ ਤਾਂ ਇਹ ਹੈਗੇ ਨੇ, ਉੱਤੋਂ ਜਦੋਂ ਯੂਥ ਦੇ ਨਾਲ ਜੁੜੇ ਹੁੰਦੇ ਨੇ, ਕਿਉਂਕਿ ਬੱਚਿਆਂ ਦੇ ਕੈਰੀਅਰ ਮੇਕਿੰਗ 'ਚ ਬਹੁਤ ਵੱਡਾ ਰੋਲ ਹੁੰਦਾ, ਤਾਂ ਸਰ ਤੁਸੀਂ ਕੀ ਵਿਜ਼ਨ ਲੈ ਕੇ, ਕੀ ਸੋਚ ਲੈ ਕੇ ਬਿਯੋਂਡ ਇਸ ਵਾਰੀ ਐਕਸਟਰਾ ਵਾ ਵੀ ਕਿਉਂ ਨਾ ਆਪਾਂ ਇਹ ਚੀਜ਼ ਨੂੰ ਇੰਪਲੀਮੈਂਟ ਕਰੀਏ ਤਾਂ ਕਿ ਬੱਚਿਆਂ ਦੀ ਲਾਈਫ ਹੈ ਜਿਹੜੀ ਸੌਖੀ ਹੋ ਸਕੇ ਤੇ ਫਿਊਚਰ ਵਧੀਆ ਹੋ ਸਕੇ?
ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਧੰਨਵਾਦ ਕਰਦਾ ਹਾਂ ਆਹਲੂਵਾਲੀਆ ਸਾਹਿਬ ਵਿੱਕੀ ਤੁਹਾਡਾ ਕਿ ਤੁਸੀਂ ਰੂਬਰੂ ਕਰਵਾ ਰਹੇ ਹੋ ਸ਼ਹਿਰ ਖੰਨੇ ਦੇ ਨਾਲ। ਜੋ ਇਹ ਇਲੈਕਸ਼ਨ ਹੈ ਸਾਡੇ ਖੰਨੇ ਦੀ, ਇਹ ਮਤਲਬ ਇੱਕ ਜੋ ਵਿਧਾਨ ਸਭਾ ਦੀ ਇਲੈਕਸ਼ਨ ਹੁੰਦੀ ਹੈ ਉਹਦੇ ਬਰਾਬਰ ਦੀ ਇਲੈਕਸ਼ਨ ਹੈ। ਪੰਜ ਛੇ ਵੱਡੇ ਇੰਸਟੀਟਿਊਸ਼ਨ ਨੇ ਏ.ਐਸ ਕਾਲਜ ਦੇ ਨਾਲ ਜੁੜੇ ਹੋਏ, ਏ.ਐਸ ਕਾਲਜ ਫॉर ਵੂਮਨ ਹੈ, ਬੋਆਏਜ਼ ਹੈ। ਜਿਸ ਸਕੂਲ ਦੇ ਵਿੱਚ ਆਪਾਂ ਖੜ੍ਹੇ ਹੈ, ਆਰੀਆ ਸਕੂਲ ਇਹਨੂੰ ਕਹਿ ਦਿੰਦੇ ਆ ਅਤੇ ਇੱਕ ਮਤਲਬ ਇੱਕ ਧਰੋਹਰ ਹੈ ਇਹ, ਕਿਉਂਕਿ ਇਹਨੂੰ ਘੰਟੇ ਵਾਲਾ ਸਕੂਲ ਵੀ ਕਹਿ ਕੇ ਬੁਲਾ ਦਿੰਦੇ ਆ। ਆਹਲੂਵਾਲੀਆ ਸਾਹਿਬ ਨੇ ਗੱਲ ਕੀਤੀ ਹੈ ਯੂਥ ਦੀ, ਤਾਂ ਮੈਂ ਦੱਸਣਾ ਚਾਹੁੰਦਾ ਵੀ ਜੋ ਸ਼ਮਿੰਦਰ ਸਿੰਘ ਮਿੰਟੂ ਜੀ, ਜਿਨ੍ਹਾਂ ਦੀ ਪ੍ਰਧਾਨਗੀ ਹੇਠ 3 ਸਾਲ ਇਸ ਇੰਸਟੀਟਿਊਸ਼ਨ ਨੂੰ ਚਲਾਇਆ ਗਿਆ ਹੈ, ਇਹ ਵੀ ਯੂਥ ਦੇ ਵਿੱਚ ਹੀ ਆਉਂਦੇ ਨੇ, ਕੋਈ ਬਹੁਤੀ ਉਮਰ ਨਹੀਂ ਹੈ ਇਹਨਾਂ ਦੀ। ਅਤੇ ਸਾਡੇ ਜਿੰਨੇ ਵੀ ਮੈਂਬਰ ਜਿੱਤ ਕੇ ਆਏ ਸੀ, ਚਾਹੇ ਉਹ ਲੂਥਰਾ ਸਾਹਿਬ ਸੀ, ਨਵਦੀਪ ਜੀ ਸੀਗੇ ਜਾਂ ਹੋਰ ਵੀ ਸੀਗੇ, ਬਹੁਤ ਸਾਰੇ ਯੂਥ ਮਤਲਬ ਮੈਂਬਰ ਜਿੱਤ ਕੇ ਆਏ ਸੀਗੇ। ਲੋਕਾਂ ਜਿਨ੍ਹਾਂ ਦੀ ਵੋਟਾਂ ਬਣੀਆਂ ਹੋਈਆਂ ਨੇ, ਉਹਨਾਂ ਨੇ ਯੂਥ ਨੂੰ ਅੱਗੇ ਕੀਤਾ ਸੀ। ਉਹ ਯੂਥ ਦੇ ਨਾਲ ਨਾਲ ਜੋ ਸਾਡੇ ਸੀਨੀਅਰ ਜਿੱਤ ਕੇ ਆਏ ਸੀ, ਜਿਵੇਂ ਤਜਿੰਦਰ ਅੰਕਲ ਜੀ ਖੜ੍ਹੇ ਨੇ, ਸ਼ੀਲਾ ਜੀ ਸੀਗੇ ਪਿਛਲੀ ਵਾਰ, ਅਤੇ ਮਤਲਬ ਇੱਕ ਬੜਾ ਇੱਕ ਆਪਸ 'ਚ ਇਹਨਾਂ ਦਾ ਕੰਬੀਨੇਸ਼ਨ ਸੀ ਸਾਰਿਆਂ ਦਾ, ਯੂਥ ਦਾ ਅਤੇ ਜੋ ਸਾਡੇ ਸੀਨੀਅਰ ਸੀਗੇ। ਅਤੇ ਜੋ ਅਚੀਵਮੈਂਟ ਪਿਛਲੇ 3 ਸਾਲਾਂ ਦੇ ਵਿੱਚ ਸਾਡੇ ਸ਼ਹਿਰ ਖੰਨੇ ਨੇ ਵੀ ਦੇਖਿਆ, ਸਭ ਤੋਂ ਵੱਡੀ ਗੱਲ ਤਾਂ ਇਹ ਕਿ ਵੀ ਜੋ ਉਸ ਟਾਈਮ ਕਾਂਗਰਸ ਸਰਕਾਰ ਸੀ, ਸਭ ਤੋਂ ਵੱਧ ਤੋਂ ਵੱਧ ਆਪਾਂ ਗ੍ਰਾਂਟਾਂ ਦਿਵਾਉਣ ਦੇ ਵਿੱਚ ਕਾਮਯਾਬ ਰਹੇ। ਫਿਰ MP ਕੋਟੇ ਦੇ ਵਿੱਚ ਵੀ ਬਹੁਤ ਸਾਰੀਆਂ ਗ੍ਰਾਂਟਸ ਆਈਆਂ ਇੱਥੇ, ਅਤੇ ਤੁਸੀਂ ਜਾ ਕੇ ਦੇਖ ਸਕਦੇ ਹੋ ਹਰੇਕ ਸਕੂਲ ਦੇ ਵਿੱਚ, ਇੰਸਟੀਟਿਊਸ਼ਨ ਦੇ ਵਿੱਚ ਵੀ ਯੂਥ ਨੂੰ ਅੱਗੇ ਵਧਾਉਣ ਲਈ, ਚਾਹੇ ਉਹਨਾਂ ਦੀਆਂ ਗੇਮਸ ਸੀਗੀਆਂ, ਚਾਹੇ ਉਹਨਾਂ ਦੀ ਪੜ੍ਹਾਈ ਸੀਗੀ, ਬਹੁਤ ਵੱਡੇ ਲੈਵਲ 'ਤੇ ਕੰਮ ਕੀਤਾ ਗਿਆ। ਤਾਂ ਇਹੀ ਸਾਰਾ ਕੁਝ ਲੈ ਕੇ ਅਸੀਂ ਫੇਰ ਜੋ ਅਸੀਂ ਕੰਮ ਕੀਤੇ ਨੇ, ਜੋ ਸਾਡੇ ਪੈਨਲ ਨੇ ਕੀਤੇ ਨੇ, ਇਹ ਸਾਰੇ ਅਸੀਂ ਲੈ ਕੇ ਪਬਲਿਕ ਦੇ ਵਿੱਚ ਜਾਵਾਂਗੇ। ਪਬਲਿਕ ਜਾਣਦੀ ਹੈ ਸਾਰਾ ਕੁਝ, ਕਿਉਂਕਿ ਆਪੋਜੀਸ਼ਨ ਪਹਿਲਾਂ ਹੀ ਛੱਡ ਕੇ ਭੱਜ ਚੁੱਕੀ ਸੀਗੀ। ਆਪੋਜੀਸ਼ਨ ਨੂੰ ਜੋ ਇੱਕ ਰੋਲ ਨਿਭਾਉਣਾ ਚਾਹੀਦਾ ਸੀ, ਉਹ ਵੀ ਰੋਲ ਨਹੀਂ ਨਿਭਾਇਆ। ਤਾਂ ਮੈਨੂੰ ਨਹੀਂ ਲੱਗਦਾ ਕਿ ਹੁਣ ਉਹ ਸ਼ਾਇਦ ਕਿਸੇ ਕੋਲ ਵੋਟਾਂ ਮੰਗਣ ਦੇ ਹੱਕ ਰੱਖਦੇ ਨੇ। ਅਤੇ ਸਾਡਾ ਪੈਨਲ ਵੱਧ ਤੋਂ ਵੱਧ ਅਸੀਂ ਸਾਡੇ ਪੈਨਲ ਦੇ ਲੋਕ ਜਿੱਤ ਕੇ ਆਉਣਗੇ ਅਤੇ ਅੱਗੇ ਅੱਗੇ ਨੂੰ ਮਤਲਬ ਜੋ ਇੱਕ ਮਿੰਟੂ ਵੀਰ ਜੀ ਦੀ ਸੋਚ ਹੈ, ਸਾਰੇ ਜੋ ਮੈਂਬਰ ਖੜ੍ਹੇ ਨੇ ਉਹਨਾਂ ਦੀ ਸੋਚ ਹੈ ਵੀ ਇਸ ਸਕੂਲ ਨੂੰ ਮਤਲਬ ਉਸ ਬੁਲੰਦੀਆਂ ਤੱਕ ਲੈ ਕੇ ਜਾਣਾ, ਕਿਉਂਕਿ ਅਸੀਂ ਸਾਰੇ ਇਹਦੇ ਵਿੱਚ ਪੜ੍ਹੇ ਹਾਂ, ਸਾਨੂੰ ਮਾਣ ਹੈ।
ਵੀ ਅਸੀਂ ਏ.ਐਸ ਸਕੂਲ ਦੇ ਏ.ਐਸ ਟਰਸਟ ਦੇ ਵਿੱਚ ਅਸੀਂ ਪੜ੍ਹੇ ਹਾਂ ਅਤੇ ਬਹੁਤ ਅੱਗੇ ਤੱਕ ਇਹਨੂੰ ਲੈ ਕੇ ਜਾਣ ਦਾ ਸਾਡਾ ਟੀਚਾ ਹੈ ਅਤੇ ਉਹੀ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ। Thank you.
Thank you very much ਜੀ। ਜਿਵੇਂ ਕਿ ਤੁਸੀਂ ਵਿਜ਼ਨਰੀ ਪੈਨਲ ਆਫ ਐਜੂਕੇਸ਼ਨ ਦੇ ਮੈਂਬਰ ਸਾਹਿਬਾਨਾਂ ਦੀ ਗੱਲ ਸੁਣੀ, ਕਾਫੀ ਕੌਨਫੀਡੈਂਟ ਨੇ। ਨੰਬਰ 2 ਦੇ ਉੱਤੇ ਜੋ ਉਹਨਾਂ ਨੇ ਪਿਛਲੇ 3 ਸਾਲਾਂ ਦੇ ਵਿੱਚ ਆਪਣੀਆਂ ਅਚੀਵਮੈਂਟਸ ਨੇ, ਉਹ ਵੀ ਬੜੀ ਜਲਦੀ ਉਹ ਸੋਸ਼ਲ ਮੀਡੀਆ ਦੇ ਉੱਤੇ ਲੈ ਕੇ ਆਉਣਗੇ। ਹਰੇਕ ਚੀਜ਼ ਹੈ ਜਿਹੜੀ ਟਰਾਂਸਪੇਰੈਂਸੀ ਨਾਲ, ਜਿਵੇਂ ਕਿ ਮਿੰਟੂ ਜੀ ਨੇ ਕਿਹਾ ਵਾ, ਦਿਖਾਈ ਜਾਊਗੀ। ਓਕੇ, ਜਿਹੜਾ ਡਿਸੀਜਨ ਹੈ ਉਹ ਹਮੇਸ਼ਾ ਵੋਟਰਸ ਦਾ ਹੁੰਦਾ ਵਾ ਕਿ ਉਹਨਾਂ ਨੇ ਕਿਹਦੇ ਸਿਰ ਤੇ ਤਾਜ ਰੱਖਣਾ ਵਾ। ਆਪਾਂ ਸਾਰੇ ਜਾਣਦੇ ਹਾਂ ਕਿ 31 ਤਰੀਕ ਨੂੰ, 31 ਮਾਰਚ ਨੂੰ ਇਹ ਇਲੈਕਸ਼ਨ ਹੋਣ ਜਾ ਰਿਹਾ ਵਾ। ਤੁਸੀਂ ਬੈਸਟ ਦੇਖ ਕੇ, ਕਿਉਂਕਿ ਇਹ ਆਪਣੇ ਸ਼ਹਿਰ ਦੇ ਹੈਰੀਟੇਜ ਸਟੱਡੀ ਇੰਸਟੀਟਿਊਸ਼ਨ ਨਾਲ ਜੁੜੀ ਹੋਈ ਗੱਲ ਹੈ। Thank you ਜੀ, thank you very much.